ਬਹੁਤ ਬਹੁਤ ਸ਼ੁਭ ਕਾਮਨਾਵਾਂ, ਮੁਬਾਰਕਾਂ। ਪਰਮਾਤਮਾ ਤੁਹਾਡੇ ਸਾਰਿਆਂ ਤੇ, ਤੁਹਾਡੇ ਸਾਰੇ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖੇ। ਮੇਰੇ ਨਾਲ ਇਸ ਪ੍ਰੈਸ ਕਾਨਫਰੰਸ 'ਚ ਸਾਡੇ ਸੀਨੀਅਰ ਸਾਥੀ ਮਿੱਤਲ ਸਾਹਿਬ, ਗੋਵਿੰਦਰ ਮਿੱਤਲ ਜੀ ਔਰ ਸਾਡੇ ਸਪੋਕਸਪਰਸਨ ਵਿਕਰਮ ਜੀ ਜਿਹੜੇ ਆ ਉਹ ਰਹਿਣਗੇ, ਵਿਕਰਮ ਪਾਸੀ। ਪੱਤਰਕਾਰ ਦੋਸਤੋ, ਕੱਲ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਜੀ ਨੇ ਨਵੇਂ ਸਾਲ ਦੇ ਪਹਿਲੇ ਦਿਹਾੜੇ ਤੇ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਖੁਸ਼ਖਬਰੀ ਦਿੱਤੀ ਹੈ। ਇੱਕ ਪਾਸੇ ਤੇ ਪਿਛਲੇ 25 ਸਾਲਾਂ ਦਾ ਟ੍ਰੈਂਡ ਇਹ ਬਣ ਗਿਆ ਇਸ ਮੁਲਕ 'ਚ ਔਰ ਖਾਸ ਕਰ ਸੂਬਿਆਂ 'ਚ ਕਿ ਜਿੰਨੇ ਵੀ ਸਰਕਾਰੀ ਅਦਾਰੇ ਆ ਜਾਂ ਪਬਲਿਕ ਸੈਕਟਰ ਦੇ ਅਦਾਰੇ ਆ, ਉਹਨਾਂ ਦਾ ਪ੍ਰਾਈਵੇਟ ਕਰ ਦਿਓ ਔਰ ਅੰਡਰ ਦਾ ਟੇਬਲ ਉਹਨਾਂ ਤੋਂ ਫਾਇਦੇ ਲੈਂਦੇ ਰਹੋ ਔਰ ਸਾਰੇ ਜਿਹੜੇ ਚਾਹੇ ਉਹ ਫਾਇਦੇ 'ਚ ਚੱਲ ਰਹੇ ਅਦਾਰੇ ਉਹ ਵੀ ਦੇ ਦਿਓ ਤੇ ਜੇ ਘਾਟੇ ਚੱਲ ਰਹੇ ਉਹ ਵੀ ਬਹਾਨਾ ਹੈਗਾ ਜੀ ਚੱਲ ਨਹੀਂ ਰਹੇ। ਲੇਕਿਨ ਆਮ ਆਦਮੀ ਪਾਰਟੀ ਦੀ ਜਿਹੜੀ ਰਾਜਨੀਤੀ ਹੈ, ਉਸ ਰਾਜਨੀਤੀ ਨੇ ਡਰਾਸਟਿਕ ਚੇਂਜਸ ਕੀਤੇ ਆ ਭਾਰਤ ਦੀ ਪੋਲਿਟਿਕਸ। ਅਰਵਿੰਦ ਕੇਜਰੀਵਾਲ ਜੀ ਦੀ ਪੋਲਿਟਿਕਸ ਹੀ ਇਹ ਹੈ ਕਿ ਪਬਲਿਕ ਸੈਕਟਰ ਦੇ ਅਦਾਰਿਆਂ ਨੂੰ ਅਸੀਂ ਕਿਉਂ ਨਹੀਂ ਮਜ਼ਬੂਤ ਕਰਦੇ, ਜਿੱਥੇ ਨਾ ਸਿਰਫ ਸਰਕਾਰ ਨੂੰ ਇਨਕਮ ਹੁੰਦੀ ਬਲਕਿ ਸਾਡੇ ਲੋਕਾਂ ਨੂੰ ਰੋਜ਼ਗਾਰ ਸਭ ਤੋਂ ਵੱਡੇ ਲੈਵਲ ਤੇ ਮਿਲਦਾ ਹੈ। ਔਰ ਉਹਦਾ ਸਭ ਤੋਂ ਸ਼ੁਰੂਆਤੀ ਕਾਰਨ ਸੀ ਕਿ ਦਿੱਲੀ 'ਚ ਜਦੋਂ ਸਰਕਾਰੀ ਸਕੂਲ ਮਜ਼ਬੂਤ ਕੀਤੇ, ਸਰਕਾਰੀ ਸਕੂਲਾਂ ਦੀ ਕਾਇਆ ਕਲਪ ਕੀਤੀ, ਪਬਲਿਕ ਸੈਕਟਰ ਦੇ ਚਾਹੇ ਉਹ ਹੈਲਥ ਦੇ, ਚਾਹੇ ਮੁਹੱਲਾ ਕਲੀਨਿਕ ਹੋਣ, ਹਸਪੀਟਲ ਹੋਣ, ਡਿਸਪੈਂਸਰੀਜ਼ ਹੋਣ, ਉਹ ਤੇ ਸਰਕਾਰ ਨੇ ਫੋਕਸ ਕੀਤਾ। ਉਹਦੇ ਨਾਲ ਫਾਇਦਾ ਇਹ ਹੋਇਆ ਕਿ ਆਮ ਲੋਕਾਂ ਨੂੰ ਆਰਥਿਕ ਤੌਰ ਤੇ ਬਹੁਤ ਜਿਹੜੀ ਵੱਡੀ ਮਾਰ ਪੈ ਰਹੀ ਸੀ ਪ੍ਰਾਈਵੇਟਾਈਜੇਸ਼ਨ ਦੀ, ਉਹਦੇ ਤੋਂ ਮੁਕਤੀ ਮਿਲੀ। ਲੱਖਾਂ ਬੱਚੇ ਸਰਕਾਰੀ ਸਕੂਲਾਂ 'ਚ ਇਨਰੋਲ ਹੋਏ ਔਰ ਉਸੇ ਪੈਟਰਨ ਤੇ ਚੱਲਦੇ ਹੋਏ ਪੰਜਾਬ 'ਚ ਮਾਣਯੋਗ ਮੁੱਖ ਮੰਤਰੀ ਜੀ ਨੇ ਜਿਹੜਾ ਇਤਿਹਾਸਿਕ ਫੈਸਲਾ ਲਿਆ ਹੈ ਮਾਨ ਸਾਹਿਬ ਨੇ, ਇਹ ਆਪਣੇ ਆਪ 'ਚ ਇੱਕ ਨਵਾਂ ਇਤਿਹਾਸ ਜਿਹੜਾ ਆ ਉਹ ਲਿਖਣ ਜਾ ਰਿਹਾ। ਕੱਲ ਜਿਸ ਤਰ੍ਹਾਂ ਮੁੱਖ ਮੰਤਰੀ ਜੀ ਨੇ ਦੱਸਿਆ, ਜੀਵੀਕੇ ਤੋਂ ਅਸੀਂ ਜਿਹੜਾ ਗੋਇੰਦਵਾਲ ਸਾਹਿਬ ਵਾਲਾ ਥਰਮਲ ਪਲਾਂਟ ਐਕਵਾਇਰ ਕੀਤਾ ਹੈ, ਉਹ ਥਰਮਲ ਪਲਾਂਟ ਗੁਰੂ ਅਮਰਦਾਸ ਜੀ ਦੇ ਨਾਂ ਤੇ ਹੁਣ ਚੱਲੂਗਾ। ਉਸ ਥਰਮਲ ਪਲਾਂਟ 'ਚ 1100 ਏਕੜ ਜ਼ਮੀਨ ਸੀ। ਇੱਕ ਛੋਟੀ ਜੀ ਗੱਲ ਮੈਂ ਤੁਹਾਨੂੰ ਦੱਸਾਂ, 1100 ਏਕੜ ਜ਼ਮੀਨ ਚੋਂ 700 ਏਕੜ ਜ਼ਮੀਨ ਜਿਹੜੀ ਆ ਉਹ ਯੂਟਿਲਾਈਜ਼ ਹੋ ਰਹੀ ਸੀ, ਯੂਜ਼ ਹੋ ਰਹੀ ਸੀ। 400 ਏਕੜ ਜ਼ਮੀਨ ਤੇ ਉਹ ਸੀ ਜਿੱਥੇ ਹੁਣ ਨਵੇਂ ਸਿਰੇ ਤੋਂ ਸਰਕਾਰ ਬਹੁਤ ਸਾਰਾ ਨਵਾਂ ਪ੍ਰੋਜੈਕਟ ਚਾਲੂ ਕਰ ਸਕਦੀ ਹੈ। ਇੱਕ ਬਹੁਤ ਵੱਡਾ, ਕਿਉਂਕਿ ਪੰਜਾਬ ਲੈਂਡਲੌਕ ਸਟੇਟ ਹੈ, ਸਾਡੇ ਕੋਲ ਤੇ ਜ਼ਮੀਨ ਹੈ ਹੀ ਨਹੀਂ, ਔਰ ਜਿਹੜੀ ਜ਼ਮੀਨ ਸਾਡੇ ਕੋਲ ਪਈ ਹੈ, ਐਕਵਾਇਰ ਕੀਤੀ, ਉਹਦਾ ਬਿਹਤਰ ਇਸਤੇਮਾਲ ਹੋਵੇ ਤੇ ਪਬਲਿਕ ਸੈਕਟਰ ਲਈ ਹੋਵੇ, ਇਹ ਆਪਣੇ ਆਪ 'ਚ ਬਹੁਤ ਕਮਾਲ ਦਾ ਨਮੂਨਾ ਪੰਜਾਬ ਸਰਕਾਰ ਨੇ ਕੱਲ ਪੇਸ਼ ਕੀਤਾ ਹੈ। ਆਰਥਿਕ ਤੌਰ ਤੇ ਜਿਸ ਤਰ੍ਹਾਂ ਕੁਝ ਗੱਲਾਂ ਤੁਹਾਡੇ ਕੋਲ ਕੱਲ ਮੁੱਖ ਮੰਤਰੀ ਜੀ ਨੇ ਦੱਸੀਆਂ ਸੀ ਕਿ ਬਿਜਲੀ ਜਿਹੜੀ ਆ 5 ਤੋਂ 6 ਰੁਪਏ ਯੂਨਿਟ, 7 ਰੁਪਏ ਯੂਨਿਟ ਸੀ, ਉਹਦੇ 'ਚ ਵੀ ਤਕਰੀਬਨ 350 ਕਰੋੜ ਰੁਪਇਆ ਸਾਨੂੰ ਫਾਇਦਾ ਹੋਣਾ ਹੈ। ਤੇ ਜਿਹੜਾ ਬੰਦ ਪਿਆ ਥਰਮਲ ਪਲਾਂਟ ਚੋਂ ਪਿਛਲੇ 5-6 ਸਾਲਾਂ 'ਚ 1800 ਕਰੋੜ ਰੁਪਇਆ ਦੇ ਦਿੱਤਾ, ਉਹਦੇ ਤੋਂ ਅੱਧੇ ਨਾਲ ਤੇ ਅਸੀਂ ਥਰਮਲ ਪਲਾਂਟ ਹੀ ਖਰੀਦ ਲਿਆ। ਮੈਂ ਜਿਹੜੀ ਤੁਹਾਡੇ ਅੱਗੇ ਅੱਜ ਬੁਨਿਆਦੀ ਗੱਲ ਇਹ ਰੱਖਣਾ ਚਾਹੁੰਦਾ ਕਿ ਪਬਲਿਕ ਸੈਕਟਰ ਨੂੰ ਇੰਪਾਵਰ ਕਰਨ ਦੀ ਜਿਹੜੀ ਸਾਫ਼ ਨੀਅਤ ਤੇ ਸਪਸ਼ਟ ਇਰਾਦੇ ਆ, ਉਹ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਪਾਵਰ ਸੈਕਟਰ 'ਚ ਕਰਕੇ ਦਿਖਾਏ ਆ। ਜਿੱਥੇ ਅਸੀਂ 300 ਯੂਨਿਟ ਬਿਜਲੀ ਫ੍ਰੀ ਦਿੱਤੀ ਤੇ ਕੋਈ ਉਹਦੇ 'ਚ ਡਿਸਕ੍ਰਿਮੀਨੇਸ਼ਨ ਨਹੀਂ, ਕੋਈ ਭੇਦ ਭਾਵ ਨਹੀਂ, ਆਲ ਦਾ ਜਿਹੜੇ ਸੈਕਸ਼ਨ ਆਫ ਸੁਸਾਇਟੀ, ਸਾਰੇ ਵਰਗਾਂ ਵਾਸਤੇ 300 ਯੂਨਿਟ ਬਿਜਲੀ ਫ੍ਰੀ ਅਸੀਂ ਕਰਕੇ ਦਿਖਾਈ। ਪੈਂਡਿੰਗ ਲੈਗੇਸੀ 9000 ਕਰੋੜ ਤੋਂ ਵੱਧ ਬਾਦਲ ਸਾਹਿਬ ਦੀ ਸਰਕਾਰ ਦੇ ਟਾਈਮ ਤੋਂ ਲੈ ਕੇ ਕਾਂਗਰਸ ਦੇ ਟਾਈਮ ਦੀ ਪਈ, ਉਸ ਪੀਐਸਪੀਸੀਐਲ ਦਾ ਪੈਂਡਿੰਗ ਅਮਾਉਂਟ ਜਿਹੜਾ ਪੰਜਾਬ ਸਰਕਾਰ ਉਹਦਾ ਚੁਕਤਾ ਕੀਤਾ। ਪਿਛਲੇ ਐਗਰੀਕਲਚਰ ਸੈਕਟਰ ਦਾ ਪੀਕ ਸੀਜ਼ਨ ਹੈ ਪੈਡੀ ਦਾ, ਸਾਡਾ ਝੋਨੇ ਦਾ, ਮੈਂ ਕਹਿੰਦਾ ਵੀ ਬਾ ਕਮਾਲ, ਤੁਸੀਂ ਆਪਣਾ ਵੀ ਵਿਊ ਲਓ ਲੋਕਾਂ ਤੋਂ, ਜਿਹੜੇ ਇੰਡੀਪੈਂਡੈਂਟ ਵਿਊ ਲੈ ਕੇ ਦੇਖੋ, ਜਿਸ ਤਰੀਕੇ ਨਾਲ ਪਿਛਲੇ ਝੋਨੇ ਦੇ ਸੀਜ਼ਨ 'ਚ ਪੰਜਾਬ ਦੇ ਕਿਸਾਨਾਂ ਨੂੰ ਬਿਜਲੀ ਮਿਲੀ ਆ ਨਿਰਵਿਘਨ। ਜ਼ਰੂਰਤ, ਲੋਕ ਕਹਿੰਦੇ ਸੀ ਕਿ ਮਤਲਬ ਕਿ ਅਸੀਂ ਅੱਜ ਤੱਕ ਦੇਖਿਆ ਨਹੀਂ ਕਿ ਸਾਨੂੰ ਮੋਟਰਾਂ ਵਾਸਤੇ ਬਿਜਲੀ ਜਿਸ ਤਰ੍ਹਾਂ ਕੰਟੀਨਿਊ, ਉਹ ਪੰਜਾਬ ਸਰਕਾਰ ਦੀ ਨੇਕ ਨੀਅਤ ਹੀ ਆ, ਨਹੀਂ ਤੇ ਰੌਲਾ ਇਹ ਪੈਣ ਲੱਗ ਜਾਂਦਾ ਸੀ। ਸੁਖਬੀਰ ਸਿੰਘ ਬਾਦਲ ਜੀ ਮਾਰਚ 2022 ਤੋਂ ਅਪ੍ਰੈਲ ਚ ਇਹ ਸਟੇਟਮੈਂਟ ਦੇ ਰਹੇ ਸੀ ਜਲੰਧਰ, ਬਾਦਲ ਸਾਹਿਬ ਦੇ ਪ੍ਰਧਾਨ ਆਪਣੇ ਸੁਖਬੀਰ ਬਾਦਲ ਜੀ, ਕਿ ਪੰਜਾਬ ਦੇ ਲੋਕੋ ਤਿਆਰ ਹੋ ਜਾਓ, ਹੁਣ ਤੁਹਾਨੂੰ ਬਿਜਲੀ ਨਹੀਂ ਇਸ ਵਾਰ ਝੋਨੇ ਤੇ ਮਿਲਣੀ, ਝੋਨੇ ਤੇ ਤੁਸੀਂ ਆਪਣਾ ਬੈਕਅਪ ਪ੍ਰਾਈਵੇਟ ਇੰਤਜ਼ਾਮ ਕਰ ਲਓ। ਤੇ ਝੋਨੇ ਤੇ ਸੀਜ਼ਨ ਤੇ ਮਾਨ ਸਾਹਿਬ ਦੀ ਸਰਕਾਰ ਨੇ ਜਿਸ ਤਰੀਕੇ ਨਾਲ ਨਿਰਵਿਘਨ ਬਿਜਲੀ ਦਿੱਤੀ ਆ, ਇਹ ਸਾਫ਼ ਨੀਅਤ ਦੱਸਦੀ ਆ। ਪਛਵਾੜਾ ਕੋਇਲ ਮਾਈਨ ਇਹਦੇ ਚ ਤੁਸੀਂ ਐਡ ਕਰੋ। ਮੈਂ ਪਾਵਰ ਸੈਕਟਰ ਨਾਲ ਸੰਬੰਧਿਤ ਹੀ ਗੱਲਾਂ ਤੁਹਾਡੇ ਨਾਲ ਕਰ ਰਿਹਾ ਸਿਰਫ ਅੱਜ, ਕਿ ਇੱਕ ਸਰਕਾਰ ਦੀ ਸਾਫ਼ ਨੀਅਤ ਤੇ ਸਪਸ਼ਟ ਇਰਾਦੇ ਕਿਸ ਤਰੀਕੇ ਨਾਲ ਕਾਇਆਕਲਪ ਕਰ ਸਕਦੇ ਆ ਮਹਿਕਮੇ 'ਚ ਵੀ ਔਰ ਲੋਕਾਂ ਦੀ ਜ਼ਿੰਦਗੀ 'ਚ ਵੀ।
ਜਿਹੜੇ ਇੰਨੇ ਸਾਲਾਂ ਤੋਂ ਸਾਡੀ ਆਪਣੀ ਕੋਲ ਮਾਈਨ ਬੰਦ ਪਈ ਆ, ਪਰਚੇਜ਼ ਕੀਤੀ ਹੋਈ ਪਛਵਾੜਾ, ਉਹਨੂੰ ਅਸੀਂ ਚਲਾਇਆ। ਔਰ ਭਾਜਪਾ ਦੀ ਜਿਹੜੀ ਐਂਟੀ ਪੀਪਲ ਪਾਲਿਸੀ ਆ, ਜਿਹਦੇ ਚ ਉਹਨਾਂ ਨੇ ਸਪਸ਼ਟ ਕਿਹਾ ਜੇ ਤੇ ਪ੍ਰਾਈਵੇਟ ਥਰਮਲ ਪਲਾਂਟਾਂ ਲਈ ਲੈਣੀ ਹੈ ਬਿਜਲੀ ਤੇ ਲੈ ਕੇ ਆਓ ਸ਼੍ਰੀਲੰਕਾ ਵਾਇਆ ਗੁਜਰਾਤ, ਤੇ ਸਰਕਾਰ ਆਪਣੇ ਥਰਮਲ ਪਲਾਂਟਾਂ 'ਚ ਕੋਲਾ ਜਿਹੜਾ ਕੋਲ ਹੈ ਉਹ ਵੱਧ ਤੋਂ ਵੱਧ ਯੂਟਿਲਾਈਜ਼ ਕਰ ਸਕਦੀ ਆਪਣੀ, ਅਗਰ ਉਹਨਾਂ ਦੀ ਮਾਈਨ ਹੈ। ਅਸੀਂ ਗੋਇੰਦਵਾਲ ਸਾਹਿਬ ਗੁਰੂ ਅਮਰਦਾਸ ਪਾਵਰ ਪਲਾਂਟ ਤੇ ਉਹ ਯੂਜ਼ ਕਰਾਂਗੇ, ਆਪਣੀ ਕੋਲ ਮਾਈਨ ਹੈ, ਸਾਡੇ ਆਪਣੇ ਕੋਲ ਕੋਲਾ, ਸਾਨੂੰ ਕੀ ਲੋੜ ਹੈ ਹੁਣ ਬੀਜੇਪੀ ਦੀ ਸਰਕਾਰ ਦੇ ਹਿਸਾਬ ਨਾਲ ਸ਼੍ਰੀਲੰਕਾ ਤੋਂ ਤੇ ਵਾਇਆ ਜਿਹੜਾ ਗੁਜਰਾਤ ਲੈ ਕੇ ਆਈਏ। ਸੋ ਮੇਰਾ ਕਹਿਣ ਤੋਂ ਭਾਵ ਹੈ ਕਿ ਜਿੱਥੇ people welfare schemes 300 unit free, ਪਿਛਲਾ ਹਜ਼ਾਰਾਂ ਕਰੋੜਾਂ ਦਾ ਅਮਾਉਂਟ ਪੈਂਡਿੰਗ ਜਿਹੜਾ ਉਹਨਾਂ ਦਾ ਬਿੱਲ ਪਿਆ ਸੀ ਸਰਕਾਰ ਵੱਲ ਪੀਐਸਪੀਸੀਐਲ ਦਾ, ਉਹ ਵੀ ਚੁਕਤਾ ਕੀਤਾ, 300 ਯੂਨਿਟ ਬਿਜਲੀ ਫ੍ਰੀ ਦਿੱਤੀ, ਕਿਸਾਨਾਂ ਨੂੰ ਪੀਕ ਸੀਜ਼ਨ 'ਚ ਬਿਜਲੀ ਨਿਰਵਿਘਨ ਬਿਜਲੀ ਮਿਲੀ ਆ, ਕੋਈ ਉਹਦੇ 'ਚ ਦਿੱਕਤ ਨਹੀਂ ਆਈ। ਨਾਲ ਨਾਲ ਆਪਣੀ ਪਰਸਨਲ ਜਿਹੜੀ ਕੋਲ ਮਾਈਨ ਹੈ ਉਹ ਸ਼ੁਰੂ ਕਰਾਈ ਤੇ ਅੱਜ ਇੱਕ ਇਤਿਹਾਸਿਕ ਫੈਸਲਾ ਕਰਦੇ ਹੋਏ ਇੱਕ ਜਿਹਨੂੰ ਕਹਿ ਸਕਦੇ ਹੋ ਤੁਸੀਂ ਮਾਈਲਸਟੋਨ, ਤੁਸੀਂ ਮਤਲਬ ਪਬਲਿਕ ਸੈਕਟਰ ਨੂੰ ਨਵੇਂ ਸਿਰੇ ਤੋਂ ਜਿੰਦਾ ਕੀਤਾ ਹੈ। ਆਮ ਆਦਮੀ ਪਾਰਟੀ ਦੀ ਇਹ ਪੋਲਿਟਿਕਸ ਹੈ, ਜਿੱਥੇ ਦੂਜੀਆਂ ਸਰਕਾਰਾਂ ਦੇਸ਼ 'ਚ ਇਸ ਟਾਈਮ ਦੁਨੀਆ 'ਚ ਟ੍ਰੈਂਡ ਚੱਲ ਰਿਹਾ ਹੈ ਕਿ ਪਬਲਿਕ ਸੈਕਟਰ ਨੂੰ ਵੇਚ ਦਿਓ, ਵੇਚ ਦਿਓ, ਖਹਿੜਾ ਛਡਾਓ, ਔਰ ਪਾਰਟੀਆਂ ਔਰ ਸਰਕਾਰਾਂ ਨਿੱਜੀ ਫਾਇਦੇ ਲੈ ਲਓ, ਲੀਡਰ ਆਪਣੇ ਫਾਇਦੇ ਲਈ ਜਾਂਦੇ ਆ। ਆ ਹੀ ਰਿਹਾ ਨਾ, ਹੁਣ ਵਿਜੀਲੈਂਸ ਬਿਊਰੋ ਨੇ ਜਾਂਚ ਸ਼ੁਰੂ ਕਰਤੀ ਆ, ਪੀਪੀਏ ਜਿਹੜੇ ਹੋਏ ਆ ਇਹਦੇ 'ਚ ਵੀ ਪਤਾ ਲੱਗ ਜੂ ਕਿਸ ਤਰੀਕੇ ਨਾਲ ਪਹਿਲਾਂ ਤੇ ਸੋਲਰ ਕੰਪਨੀਆਂ ਆਪ ਰਜਿਸਟਰ ਕਰਾ ਲੀਆਂ, ਫਿਰ ਆਪ ਹੀ ਸੋਲਰ ਦੇ ਮੰਤਰੀ ਤੇ ਆਪ ਹੀ ਅਲਾਟ ਕਰ ਲਿਆ। ਸੋ ਇਹ ਸਾਰਾ ਕੱਚਾ ਚਿੱਠਾ ਉਹ ਵੀ ਸਾਹਮਣੇ ਆਊਗਾ। ਨਾਲ ਨਾਲ ਪਬਲਿਕ ਸੈਕਟਰ ਨੂੰ ਇੰਪਾਵਰ ਕਰਨ ਵਾਸਤੇ ਜਿਹੜਾ ਇੱਕ ਅਹਿਮ ਫੈਸਲਾ ਲਿਆ, ਮੈਨੂੰ ਲੱਗਦਾ ਇਹਦੀ ਸ਼ਲਾਘਾ ਸਾਰੀ ਦੁਨੀਆ ਕਰ ਰਹੀ ਹੈ। ਨਾ ਰੋਜ਼ਗਾਰ ਸਾਨੂੰ, ਨਾਲ ਨਾਲ ਸਾਨੂੰ ਰੋਜ਼ਗਾਰ ਸਾਡੇ ਉੱਥੇ ਦੇ ਲੋਕਾਂ ਨੂੰ ਮਿਲੂਗਾ, ਬਿਜਲੀ ਸਸਤੀ ਮਿਲੂਗੀ, ਆਪਣਾ ਕੋਲਾ ਯੂਜ਼ ਕਰ ਸਕਦੇ ਆ। ਔਰ ਇੱਕ ਜਿਹੜਾ ਬੁਨਿਆਦੀ ਜਿਹੜੀ ਗੱਲ ਮੈਂ ਕਹਿਣਾ ਚਾਹੁੰਦਾ, ਇਹ ਡਰਾਸਟਿਕ ਚੇਂਜ ਹੈ ਪੂਰੇ ਸਿਸਟਮ 'ਚ ਕਿ ਪਬਲਿਕ ਸੈਕਟਰ ਨੂੰ ਇੰਪਾਵਰ ਕਰਨਾ ਹੈ। ਅਸੀਂ ਸਰਕਾਰੀ ਸਕੂਲਾਂ ਨੂੰ ਵੀ ਮਜ਼ਬੂਤ ਤਾਂ ਕਰ ਰਹੇ ਹਾਂ ਜਿੱਥੇ ਲੋਕਾਂ ਤੇ ਅਗਰ ਪਬਲਿਕ ਸੈਕਟਰ ਇੰਪਾਵਰ ਹੁੰਦਾ ਹੈ, ਆਮ ਲੋਕਾਂ ਤੇ ਆਰਥਿਕ ਬੋਝ ਘਟਦਾ ਹੈ, ਆਮ ਲੋਕਾਂ ਦੀ ਪਾਰਟਿਸਪੇਸ਼ਨ ਵੱਧਦੀ ਹੈ, ਆਮ ਲੋਕਾਂ ਨੂੰ ਰੋਜ਼ਗਾਰ ਮਿਲਦਾ ਹੈ। ਸੋ ਮਾਨ ਸਾਹਿਬ ਦੀ ਸਰਕਾਰ ਦਾ ਜਿਹੜਾ ਇਹ ਅਹਿਮ ਫੈਸਲਾ, ਇਤਿਹਾਸਿਕ ਫੈਸਲਾ, ਇਹਦੀ ਆਮ ਆਦਮੀ ਪਾਰਟੀ ਪੁਰਜੋਰ ਤਰੀਕੇ ਨਾਲ ਸ਼ਲਾਘਾ ਕਰਦੀ ਆ, ਉਹਨਾਂ ਦਾ ਧੰਨਵਾਦ ਕਰਦੀ ਆ। ਔਰ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਅਸੀਂ ਫੇਰ ਇੱਕ ਵਾਰ ਭਰੋਸਾ ਦਿਵਾਉਂਦੇ ਆ ਕਿ ਜਿਸ ਵੱਡੇ ਮੈਂਡੇਟ ਨਾਲ ਤੁਸੀਂ ਮਾਨ ਸਾਹਿਬ ਨੂੰ ਸੱਤਾ ਤੁਸੀਂ ਉਹਨਾਂ ਨੂੰ ਕੰਮ ਕਰਨ ਦਾ ਮੌਕਾ ਦਿੱਤਾ ਹੈ, ਸੇਵਾ ਕਰਨ ਦਾ ਮੌਕਾ ਦਿੱਤਾ ਹੈ। ਤੇ ਪਾਵਰ ਸੈਕਟਰ ਦਾ ਇੱਕੋ ਹੀ ਮਹਿਕਮਾ, ਅੱਜ ਇੱਕੋ ਮਹਿਕਮੇ ਦਾ ਐਗਜ਼ਾਮਪਲ ਹੀ ਮੈਂ ਰੱਖਾਂ ਤੇ ਜਿੱਡੇ ਡਰਾਸਟਿਕ ਤੇ ਪੋਜ਼ਿਟਿਵ ਚੇਂਜ ਆਏ, ਆਪਣੇ ਆਪ 'ਚ ਪੰਜਾਬ ਦੀ ਆਉਣ ਵਾਲੀ ਭਵਿੱਖ ਵਾਸਤੇ ਇੱਕ ਸੁਨਹਿਰੀ, ਜਿਹਨੂੰ ਕਹਿ ਸਕਦੇ ਆ, ਪੰਨਾ ਜਿਹੜਾ ਆ ਉਹ ਜੁੜਿਆ। ਸੋ ਇੱਕ ਵਾਰ ਫੇਰ ਅਖੀਰ 'ਚ ਮਾਨ ਸਾਹਿਬ ਦੀ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ ਧੰਨਵਾਦ ਔਰ ਪੰਜਾਬ ਦੇ ਲੋਕਾਂ ਨੂੰ ਵਾਅਦਾ ਕਰਦੇ ਹਾਂ, ਤੁਹਾਡੇ ਭਰੋਸੇ ਨੂੰ ਲੈ ਕੇ, ਤੁਹਾਡੀ ਉਮੀਦਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਲਗਾਤਾਰ ਲੋਕ ਹਿੱਤ ਵਾਸਤੇ ਇਸੇ ਤਰੀਕੇ ਨਾਲ ਕੰਮ ਕਰਦੀ ਰਹੂਗੀ।